ਸਤਿ ਸ੍ਰੀ ਅਕਾਲ ਬਾਬਿਓ, ਮੈਂ ਤੁਹਾਡਾ ਰਾਜਦੀਪ ਸਿੰਘ ਬਾਈ ਜੀ Kurtapajama ਤੋਂ। ਮੇਰੇ ਨਾਲ ਮੇਰੇ ਵੱਡੇ ਭਰਾ ਬਾਈ ਹੌਬੀ ਧਾਲੀਵਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੇਰੇ ਨਾਲ ਮੇਰੇ ਵੱਡੇ ਭਰਾ ਬਾਈ ਇੰਦਰਜੀਤ ਜੀ ਦੇਸ਼ ਵਿਦੇਸ਼ ਟਾਈਮ ਤੋਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੇਰੇ ਵੱਡੇ ਭਰਾ ਬਾਈ ਟਿੱਕਾ ਸਿੱਧੂ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਵਾਪਸੀ ਕਰ ਰਹੇ ਆ ਛੋਟੇ ਸ਼ੁਭਦੀਪ ਸ਼ੁਭਦੀਪ ਸਿੱਧੂ ਨੂੰ ਮਿਲ ਕੇ।
ਹਾਂ, ਪੰਜਾਬੀਆਂ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਗੁਰੂ ਫਤਿਹ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ।
ਤੇ ਬਾਈ
ਤੁਹਾਡੀਆਂ ਅਰਦਾਸਾਂ, ਤੁਹਾਡਾ ਪ- ਪਰਿਵਾਰ ਦੇ ਨਾਲ ਪਿਆਰ ਰੰਗ ਲਿਆਇਆ, ਤੁਹਾਡੀਆਂ ਦੁਆਵਾਂ ਰੰਗ ਲਿਆਈਆਂ ਨੇ। ਇੱਕ ਵਾਰ ਫੇਰ ਤੋਂ ਪਰਿਵਾਰ ਮਾਂ-ਬਾਪ ਬਣੇ ਨੇ ਔਰ ਉਹਨਾਂ ਨੇ ਆਪਦੇ ਨਿੱਕੇ ਪੁੱਤ ਦਾ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਰੱਖਿਆ। ਹਸਪੀਟਲ ਨੇ ਦਸ ਦਿਨ, ਅਗਲੇ ਸੱਤ ਦਿਨ, ਅੱਠ ਦਿਨ ਹਸਪੀਟਲ ਹੀ ਰਹਿਣਗੇ ਤਾਂ ਕਿ ਬੱਚੇ ਨੂੰ ਜਦੋਂ ਪੂਰਨ ਤੌਰ ਤੇ ਇਸ ਆਬੋ ਹਵਾ ਤੇ ਯੂਜ਼ ਟੂ ਹੋ ਜਾਏਗਾ, ਫੇਰ ਹੀ ਉਹ ਪਿੰਡ ਜਾਣਗੇ, ਕਿਉਂਕਿ ਅ, ਆਪਾਂ ਸਾਰੇ ਹੀ ਚਾਹਾਂਗੇ ਕਿ ਪਿੰਡ ਜਾ ਕੇ ਫੋਟੋਆਂ ਖਿਚਾਈਏ, ਬਹੁਤ ਸਾਰੇ ਉਹਨੂੰ ਗੋਦੀ ਚੱਕੀਏ, ਉਹਨੂੰ ਉਹਨੂੰ ਪਿਆਰ ਦਈਏ, ਅਸੀਸਾਂ ਦਈਏ। ਤੇ ਹੁਣ ਵੀ ਇਕੱਠ ਬਹੁਤ ਆ ਹਵੇਲੀ 'ਚ, ਤੇ ਇਸ ਕਰਕੇ ਪਰਿਵਾਰ ਉੱਥੇ ਰਹੇਗਾ ਹਜੇ ਸੱਤ ਅੱਠ ਦਸ ਦਿਨ। ਹਸਪੀਟਲ ਰਹਿਣਾ ਵੀ ਜ਼ਰੂਰੀ ਹੈ। ਮੈਂ ਬਾਈ ਹੋਣਾਂ ਨੂੰ, ਬਲਕੌਰ ਸਿੰਘ ਹੋਣਾਂ ਨੂੰ ਮਿਲ ਕੇ ਆਇਆ ਤੇ ਸਲਾਹ ਵੀ ਦੇ ਕੇ ਆਇਆ। ਮੈਂ ਕਿਹਾ ਬਾਈ ਜ਼ਰੂਰ ਰਹੋ ਇੱਥੇ। ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਸਿੱਧੂ ਪਰਿਵਾਰ ਦੇ ਸ਼ੁਭਦੀਪ ਸਿੰਘ ਸਿੱਧੂ ਦੇ ਸਦੀਵੀ ਵਿਛੋੜੇ ਤੋਂ ਲੈ ਕੇ ਹੁਣ ਤੱਕ ਪਰਿਵਾਰ ਲਈ ਅਰਦਾਸਾਂ ਕੀਤੀਆਂ, ਜੋਦੜੀਆਂ ਬੇਨਤੀਆਂ ਕੀਤੀਆਂ ਰੱਬ ਅੱਗੇ। ਕਹਿੰਦੇ ਨੇ ਕਿ ਜਦੋਂ ਅਹ, ਸ- ਸਾਰੇ ਲੋਕ ਇਕੱਠੇ ਹੋ ਕੇ ਸੰਗਤ ਦੇ ਰੂਪ ਚ ਅਰਦਾਸ ਕਰਨ ਤਾਂ ਰੱਬ ਨੂੰ ਉਹ ਮੰਨਣੀ ਹੀ ਪੈਂਦੀ ਹੈ। ਰੱਬ ਨੇ ਮੰਨੀ, ਨੇੜੇ ਹੋ ਕੇ ਸੁਣੀ ਪਰਿਵਾਰ ਦੀ, ਤੇ ਫੇਰ ਤੋਂ ਮਾਂ-ਬਾਪ ਬਣੇ ਨੇ ਸ਼ੁਭਦੀਪ ਦੇ ਪੇਰੈਂਟਸ, ਤੇ ਉਹਨਾਂ ਦੇ ਆਪਦੇ ਬੱਚੇ ਦਾ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਰੱਖਿਆ। ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਬੜਾ ਚੰਗਾ ਲੱਗਿਆ। ਮਨ ਉਦਾਸ ਵੀ ਹੈ ਕਿਉਂਕਿ ਸ਼ੁਭਦੀਪ ਦੇ ਨਾਲ, ਵੱਡੇ ਸ਼ੁਭਦੀਪ ਦੇ ਨਾਲ ਮੇਰਾ ਬਹੁਤ ਤਿਉ ਸੀ, ਤੋ ਉਹਦੇ ਜਾਣ ਦਾ ਅੱਜ ਫੇਰ ਦੁੱਖ ਦੇ ਅਹਿਸਾਸ ਹੋਏ ਕਿ ਉਹ ਗਿਆ, ਤੁਰ ਗਿਆ। ਚਲੋ ਨਵਾਂ ਬੱਚਾ ਆਇਆ ਤੇ ਛੋਟੇ ਸ਼ੁਭਦੀਪ ਨੂੰ ਉਹਦੀ ਆਮਦ ਦੀਆਂ ਖੁਸ਼ੀਆਂ ਵੀ ਨੇ। ਸੋ ਰਲਵਾਂ ਮਿਲਵਾਂ ਲਫ਼ਜ਼ ਨੇ, ਗੱਲਾਂ ਨੇ, ਮਨ ਹੈ। ਸੋ ਤੁਹਾਨੂੰ ਸਾਰਿਆਂ ਨੂੰ ਫੇਰ ਵੀ ਕਹਿੰਦੇ ਨੇ ਕਿ ਪੁਰਾਣੀਆਂ ਗੱਲਾਂ ਨੂੰ ਭੁੱਲਣਾ ਹੀ ਚੰਗਾ। ਸੋ ਭੁੱਲਦਿਆਂ ਹੋਇਆਂ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦਿਆਂ ਹੋਇਆਂ ਇਹੀ ਕਹੂੰਗਾ ਕਿ ਗੁਰੂ ਮਹਾਰਾਜ ਦੇ ਚਰਨਾਂ ਅੱਗੇ ਬੇਨਤੀ, ਜੋਦੜੀ ਅਰਦਾਸ ਕੇ ਪਰਿਵਾਰ ਨੂੰ ਅ, ਹਮੇਸ਼ਾ ਖੁਸ਼ੀਆਂ ਬਖਸ਼ਿਓ ਸੱਚੇ ਪਾਤਸ਼ਾਹ, ਤੇ ਅ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਜਿਵੇਂ ਹੁਣ ਤੁਸੀਂ ਉਹਨਾਂ ਨੂੰ ਖੁਸ਼ੀਆਂ ਦੇ ਨਾਲ ਝੋਲੀ ਭਰੀ ਆ, ਹਮੇਸ਼ਾ ਹੀ ਹਰ ਮੈਦਾਨ ਫਤਿਹ ਬਖਸ਼ਿਓ ਉਸ ਪਰਿਵਾਰ ਨੂੰ। ਪੰਜਾਬੀ, ਇੱਕ ਵਾਰ ਫੇਰ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਜਿਉਂਦੇ
ਸਿੱਧੂ ਜੀ ਵੱਲੋਂ ਸਾਰਿਆਂ ਸਾਰਿਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਧੰਨਵਾਦ ਬਾਬਿਓ, ਸਤਿ ਸ੍ਰੀ ਅਕਾਲ।